ਖੰਗੋ। ਓਕੇ।
ਡਾਕਟਰ ਸਾਹਿਬ, ਚੰਗੀ ਤਰ੍ਹਾਂ ਟੈਸਟ ਕਰਿਆ ਜੀ ਮੇਰਾ, ਹੋਰ ਹਫਤੇ ਨੂੰ ਝੋਨਾ ਵੀ ਲਾਉਣਾ ਮੈਂ।
ਤੁਹਾਨੂੰ ਪ੍ਰੋਬਲਮ ਕੀ ਆ? ਮੇਰਾ ਮਤਲਬ ਸਮੱਸਿਆ ਕੀ ਆਉਂਦੀ ਹੈ?
ਡਾਕਟਰ ਸਾਹਿਬ, ਕੋਈ ਇੱਕ ਸਮੱਸਿਆ ਹੋਵੇ ਦੱਸਾਂ। ਜਦੋਂ ਧੁੱਪੇ ਮੈਂ ਜਾਂਦਾ ਨਾ ਤੇ ਮੇਰੇ ਕੰਨ ਛਾਂ ਛਾਂ ਕਰਦੇ ਆ, ਸਰੀਰ ਤੇ ਛਿੰਭ ਜੇ ਪੈਂਦੇ ਆ, ਤੇ ਇੱਥੋਂ ਨਾ ਇੱਥੋਂ ਗੋਲਾ ਜਿਹਾ ਬਣਦਾ ਜਿਹੜਾ ਸਿੱਧਾ ਮੇਰੇ ਦਿਮਾਗ ਨੂੰ ਜਾਂਦਾ ਤੇ ਮੈਨੂੰ ਖੱਟੇ ਡਕਾਰ ਜਿਹੇ ਆਉਂਦੇ ਆ। ਮੈਨੂੰ ਲੱਗਦਾ ਮੈਨੂੰ ਐਸਟੀਡੀ ਹੋਈ।
ਐਸਟੀਡੀ ਨਹੀਂ ਭਾਈ ਸਾਹਿਬ, ਐਸਿਡਿਟੀ।
ਆਹੋ ਆਹੋ ਆਹੋ, ਆਹੀ ਐਸਟੀਡੀ।
ਹੂੰ ਐਸਟੀਡੀ। ਆ ਗੋਲੀਆਂ ਸਵੇਰੇ ਸ਼ਾਮ ਲੈਣੀਆਂ।
ਡਾਕਟਰ ਸਾਹਿਬ, ਮੈਨੂੰ ਲੱਗਦਾ ਕਿ ਇਹ ਨਾ ਮੈਂ ਠੀਕ ਨਹੀਂ ਹੋਣਾ। ਤੁਸੀਂ ਨਾ ਮੈਨੂੰ ਉਹ ਦਿਓ ਜਿਹੜੀ ਚਿੱਤਰ ਮਿੱਤਰੀ ਜੀ ਗੋਲੀ ਹੁੰਦੀ ਆ ਤੇ ਛਣਕਣੇ ਵਾਲੇ ਕੈਪਸੂਲ ਹੁੰਦੇ ਆ, ਉਹਦੇ ਨਾਲ ਮੈਂ ਠੀਕ ਹੋਊਂਗਾ।
ਆਹ ਕੈਪਸੂਲ ਉਦੋਂ ਲੈਣੇ ਆ ਜਦੋਂ ਐਸਿਡਿਟੀ ਫੀਲ ਹੋਵੇ।
ਡਾਕਟਰ ਸਾਹਿਬ, ਇਹਨਾਂ ਡੱਕਾ ਅਸਰ ਨਹੀਂ ਕਰਨਾ, ਮੈਨੂੰ ਪਤਾ ਨਾ। ਤੁਸੀਂ ਐਂ ਕਰੋ, ਮੈਨੂੰ ਨਾ ਇੰਨੂ ਦੀਆਂ ਇੰਨੂ ਦੀਆਂ ਪੁੜੀਆਂ ਜਿਹੜੀਆਂ ਹੁੰਦੀਆਂ ਉਹ ਦੇ ਦਿਓ ਮੈਨੂੰ। ਜਦੋਂ ਘੋਲ ਕੇ ਧਰਮ ਨਾਲ ਪੀਦੀਆਂ ਨਾ, ਅੰਦਰ ਗਾਹ ਹੀ ਪਾਉਂਦੀਆਂ ਜਾਂਦੀਆਂ।
ਆ ਲਓ, ਆਹ ਟਿਊਬ ਉਦੋਂ ਲਾਉਣੀ ਹੈ ਜਦੋਂ ਤੁਸੀਂ ਧੁੱਪ 'ਚ ਜਾਣਾ। ਆਪਦੀਆਂ ਬਾਹਾਂ ਤੇ ਮੂੰਹ ਤੇ ਮਲ ਕੇ ਫਿਰ ਬਾਹਰ ਜਾਣਾ ਧੁੱਪ 'ਚ।
ਡਾਕਟਰ ਸਾਹਿਬ, ਆਹ ਟੂਬ? ਡਾਕਟਰ ਸਾਹਿਬ, ਇਹਦਾ ਕੋਈ ਫਾਇਦਾ ਨਹੀਂ ਜੀ। ਦੇਖੋ, ਮੇਰਾ ਸਰੀਰ ਆ, ਮੈਨੂੰ ਰੋਗ ਲੱਗਾ, ਮੈਨੂੰ ਪਤਾ ਹੈ ਕਿਵੇਂ ਠੀਕ ਹੋਣਾ। ਡਾਕਟਰ ਸਾਹਿਬ, ਮੈਂ ਮੋਬਾਈਲ ਤੇ ਦੇਖਿਆ ਖੋਪੇ ਦਾ ਤੇਲ ਇਹਦੇ ਨਾਲੋਂ ਹਜ਼ਾਰ ਗੁਣਾ ਚੰਗਾ, ਉਹ ਤਾਂ ਚੰਬਲ ਤੇ ਦਾਗ ਵੀ ਚੱਕ ਦਿੰਦਾ। ਡਾਕਟਰ ਸਾਹਿਬ, ਦਵਾਈ?
ਭਾਈ ਸਾਹਿਬ, ਜਦੋਂ ਤੁਹਾਨੂੰ ਪਤਾ ਵੀ ਤੁਹਾਨੂੰ ਬਿਮਾਰੀ ਕੀ ਹੈ ਤੇ ਉਹ ਕਿਹੜੀ ਦਵਾਈ ਨਾਲ ਠੀਕ ਹੋਣੀ ਹੈ, ਫਿਰ ਮੇਰੇ ਕੋਲੇ ਕੀ ਅੰਬ ਲੈਣਾ ਹੈ? ਜਾਂ ਮੋਬਾਈਲ ਵੇਖ ਵੇਖ ਕੇ ਦਵਾਈ ਲਈ ਜਾ ਆਪਦੀ। ਜਿਹਨੂੰ ਵੇਖੋ ਮੋਬਾਈਲ ਚੱਕ ਕੇ ਡਾਕਟਰ ਬਣਿਆ ਫਿਰਦਾ।
ਡਾਕਟਰ ਸਾਹਿਬ, ਮੈਨੂੰ ਲੱਗਦਾ ਤੁਸੀਂ ਤਾਂ ਗੁੱਸਾ ਕਰ ਗਏ ਆ।
ਹਾਂ, ਕਰ ਗਿਆ ਗੁੱਸਾ। ਮੇਰਾ ਸਰੀਰ ਹੈ, ਮੇਰਾ ਗੁੱਸਾ, ਮੈਨੂੰ ਪਤਾ ਕਦੋਂ ਤੇ ਕਿੰਨਾ ਆਉਂਦਾ। ਇਦੋਂ ਪਹਿਲਾਂ ਕਿ ਸਾਰਾ ਗੁੱਸਾ ਤੇਰੇ ਤੇ ਨਿਕਲ ਜੇ, ਚੱਲ ਨਿਕਲ ਜਾ ਧੁੱਪੇ ਧੁੱਪੇ ਤੇ ਜਾ ਕੇ ਲਾ ਖੋਪੇ ਦਾ ਤੇਲ। ਵੱਡਾ ਡਾਕਟਰ ਵਿਜੇ ਖੰਨਾ। ਚੱਲ ਡੰਡੀ ਪੈ।